ਇੱਧਰ ਹੋ ਜਾ ਬਾਹਰ ਨੂੰ, ਸੋਟੀ ਚੱਕ ਲੈ। ਸੋਟੀ ਕਿੱਥੇ ਪਈ ਆ? ਪਾਸੇ ਲੰਘ ਜਾਂਦੇ।
ਨਹੀਂ, ਅੰਦਰ ਵੜ ਚੁੱਕਾ ਕੰਜਰ ਕੇ।
ਉਹ ਨਹੀਂ ਵੜ ਸਕਦਾ। ਗੇਟ ਵੀ ਖੋਲਣਾ।
ਸੌਂ ਗਿਆ।
Guys, welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਗਿਆ ਹੋਊਗਾ, ਮੇਨ ਸਾਡਾ ਬਲੌਗ ਬਣਾਉਣ ਦਾ ਰੀਜ਼ਨ ਇਹੀ ਸੀ ਕਿ ਨਾ ਰਾਤ ਕੁਛ ਇਦਾਂ ਦਾ ਹੋ ਗਿਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਤੇ ਚਲੋ ਵੈਸੇ ਤਾਂ ਧਰਤੀ ਉਸੇ ਮਤਲਬ ਉਹ ਚੀਜ਼ ਦੀ ਹੋਈ ਆ, ਤੇ ਵਾਹਿਗੁਰੂ ਨੇ ਮਿਹਰ ਭਰੇ ਹੱਥ ਰੱਖ ਕੇ ਮਤਲਬ ਉਹਦੀ ਆਪਾਂ ਪਾਠ ਕਰਦੇ ਸੀ, ਗੁਰਦੁਆਰੇ ਜਾਂਦੇ ਸੀ, ਉਹਦੀ ਬੰਦਗੀ ਕਰਦੇ ਸੀ, ਤੇ ਉਹਨੂੰ ਆਪਾਂ ਮਤਲਬ ਦਿਲੋਂ ਕਹਿੰਦੇ ਹੁੰਦੇ ਜਦੋਂ ਬੰਦਾ ਕਿਸੇ ਚੀਜ਼ ਨੂੰ ਦਿਲੋਂ ਕਰਦਾ ਤੇ ਵਾਕਈ ਪਰਮਾਤਮਾ ਉਹਦੀ ਹਰ ਜਗ੍ਹਾ ਤੇ ਮਤਲਬ ਆਪੇ ਬਚਾ ਲੈਂਦਾ ਹਰ ਸੰਕਟ ਤੋਂ। ਆਪਾਂ ਉਹਦਾ ਪਾਠ ਕਰਦੇ ਹਾਂ, ਮੂਲ ਮੰਤਰ ਪਾਠ ਕਰਦੇ ਹਾਂ, ਜਾਪ ਕਰਦੇ ਹਾਂ ਆਪਾਂ ਕਿਸੇ ਵੀ ਤਰੀਕੇ ਦੇ ਨਾਲ, ਪਰਮਾਤਮਾ ਆ ਕੇ ਆਪਾਂ ਨੂੰ ਬਚਾ ਲੈਂਦਾ, ਹੈ ਨਾ। ਤੇ ਰਾਤ ਜਿੱਦਾਂ ਕਿ ਸਾਉਣ ਦਾ ਮਹੀਨਾ ਚੱਲਦਾ ਪਿਆ ਨਾ, ਤੇ ਸਾਡੇ ਪਹਿਲਾਂ ਵੀ ਇੱਕ ਸੱਪ ਆ ਗਿਆ ਸੀ, ਤੇ ਇੱਕ ਉਹਨੂੰ ਵਿੱਚ ਤੇ ਉਹ ਛੋਟਾ ਸੀਗਾ ਜਾਣੀ ਦੀ ਉਹਨੂੰ ਅਸੀਂ ਮਾਰਤਾ ਸੀ। ਤੇ ਫਿਰ ਉਹ ਨਾ ਭੱਜਦਾ ਨਹੀਂ ਪਿਆ ਸੀ। ਵੈਸੇ ਕੋਸ਼ਿਸ਼ ਤਾਂ ਅਸੀਂ ਬਹੁਤ ਕੀਤੀ ਵੀ ਮਤਲਬ ਸੋਟੀ ਲੈ ਕੇ ਉਹਨੂੰ ਬਾਹਰ ਸਿੱਟਣ ਦੀ ਵੀ ਚਲ ਬਾਹਰ ਚਲਿਆ ਜਾਵੇ, ਪਰ ਉਹ ਬਾਹਰ ਨਹੀਂ ਗਿਆ ਕਰਕੇ ਇਸ ਕਰਕੇ ਮਾਰਨਾ ਪਿਆ ਉਹਨੂੰ। ਭੱਜਦਾ ਵੀ ਬਹੁਤ ਸੀਗਾ ਉਹ। ਤੇ ਫਿਰ ਬਾਅਦ ਵਿੱਚ ਸਾਡੇ ਜਿਹੜੀ ਇੱਕ ਕਹਿੰਦੇ ਹੁੰਦੇ ਆ, ਕੀ ਉਹਨੂੰ ਕਹਿੰਦੇ ਹੁੰਦੇ ਆ, ਜਿਹਦੇ ਦੋ ਮੂੰਹ ਹੁੰਦੇ ਆ, ਹਾਂਜੀ, ਡਮੂਈ ਨਿਕਲੀ ਸਾਡੇ ਫਿਰ। ਤੇ ਫਿਰ ਹੁਣ ਤਾਂ ਨਾ ਰਾਤ ਮੇਰੇ ਹਸਬੈਂਡ ਬਾਹਰ ਆਏ, ਉਹ ਨਾ ਮੋਟਰਸਾਈਕਲ ਦੀ ਚਾਬੀ ਲੈਣ ਵਾਸਤੇ, ਕਹਿੰਦੇ ਚਲ ਮੈਂ ਚਾਬੀ ਕੱਢ ਕੇ ਅੰਦਰ ਰੱਖਦਾ। ਤੇ ਲਾਈਟ ਗਈ ਹੋਈ ਸੀਗੀ, ਲਾਈਟ ਹੈ ਨਹੀਂ ਸੀਗੀ, ਤੇ ਸਾਡੇ ਟਰਾਂਸਫਾਰਮ ਦਾ ਪਟਾਕਾ ਪੈ ਗਿਆ ਸੀ ਰਾਤ, ਤੇ ਉਹਦੇ ਕਰਕੇ ਲਾਈਟ ਹੈ ਨਹੀਂ ਸੀ, ਤੇ ਬੈਟਰੀ ਜਗਾਈ ਹੋਈ ਸੀਗੀ ਤੇ ਇਨਵਰਟਰ ਸੀਗਾ, ਪਰ ਫਿਰ ਵੀ ਅਸੀਂ ਲਾਈਟ ਆਫ ਕਰਕੇ ਨਾ ਫਿਲਮ ਦੇਖਦੇ ਪਏ ਸੀਗੇ। ਤੇ ਨਾ ਮੇਰੇ ਹਸਬੈਂਡ ਆਏ ਬਾਹਰ ਚਾਬੀ ਲੈਣ ਵਾਸਤੇ, ਬਿਲਕੁਲ ਬਾਰ ਦੇ ਕੋਲੇ, ਤੁਹਾਨੂੰ ਮੈਂ ਇਹ 'ਚ ਵੀਡੀਓ ਜੋੜ ਦੂੰਗੀ ਨਾਲ, ਤੇ ਤੁਸੀਂ ਨਾ ਉਹ ਕਲਿੱਪ ਵੇਖਿਓ ਧਿਆਨ ਦੇ ਨਾਲ। ਦੇਖੋ ਕਾਲਾ ਨਹੀਂ ਕੌਡੀਆਂ ਵਾਲਾ, ਪਤਾ ਨਹੀਂ ਕਿਵੇਂ ਕਹਿੰਦੇ ਆ, ਬੜਾ ਹੀ ਮਤਲਬ ਭਿਆਨਕ ਜਿਹਾ ਸੱਪ ਸੀਗਾ, ਤੇ ਜਮਾਂ ਗੁੰਝਲੀ ਮਾਰੀ ਬੈਠਾ ਸੀਗਾ। ਤੇ ਦੇਖੋ ਜਦੋਂ ਆਪਾਂ ਮੇਨ ਆਪਾਂ ਐਂਟਰੀ ਕਰਦੇ, ਬਾਹਰ ਖੋਲ੍ਹਦੇ, ਆਪਾਂ ਇੱਦਾਂ ਹੀ ਪੈਰ ਰੱਖਦੇ ਹਾਂ ਨੀਚੇ, ਹਨਾ, ਮੂਹਰੇ, ਤੇ ਫਿਰ ਪਰਮਾਤਮਾ ਨੇ ਜਿੱਦਾਂ ਆਪਣਾ ਮਿਹਰ ਭਰਿਆ ਹੱਥ ਰੱਖਿਆ ਸੀ, ਉੱਧਰੋਂ ਦਿਮਾਗ ਵੀ ਉਸੇ ਹਿਸਾਬ ਨਾਲ ਕਰਤਾ ਕਿ ਪੈਰ ਮੇਰੇ ਹਸਬੈਂਡ ਨੇ ਪਰਾਂ ਕਰਕੇ ਰੱਖਿਆ, ਉਹ ਵੇਲੋ ਬਾਹਰ ਆ ਗਏ, ਸੱਪ ਉੱਥੇ ਬੈਠਾ। ਨਹੀਂ ਤੇ ਆਮ ਸੱਪ ਪੈਰ ਦੀ ਧਮਕ ਸੁਣ ਕੇ ਹੀ ਮਤਲਬ ਭੱਜ ਲੈਂਦੇ ਆ। ਪਤਾ ਨਹੀਂ ਉਹਨੂੰ ਕੀ ਹੋਇਆ ਸੀ, ਕਿੱਧਰੋਂ ਆਇਆ, ਰੱਬ ਜਾਣੇ, ਉਹ ਤਾਂ ਹੁਣ ਪਰਮਾਤਮਾ ਨੂੰ ਪਤਾ। ਕਹਿੰਦੇ ਹੁੰਦੇ ਆ ਜੱਗ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਵੀ ਜਦੋਂ ਆਪਣੀ ਵਧੀਆ ਤੇ ਪਰਮਾਤਮਾ ਆਪਣੇ ਆਪ ਹੀ ਆਪਾਂ ਨੂੰ ਹੀਲੇ ਵਿਖਾ ਦਿੰਦਾ, ਰਾਹ ਦਿਖਾ ਦਿੰਦਾ। ਤੇ ਇਹ ਨਾ ਮੇਰੇ ਹਸਬੈਂਡ ਨੇ ਪਰਾਂ ਕਰਕੇ ਪੈਰ, ਚਾਬੀ ਵੀ ਲੈ ਆਂਦੀ, ਉਹਨੂੰ ਫੇਰ ਵੀ ਨਹੀਂ ਦਿਖਿਆ, ਤੇ ਉੱਥੇ ਬੈਠਾ ਸੱਪ। ਜਦੋਂ ਚਾਬੀ ਲੈ ਕੇ ਅੰਦਰ ਵੜ ਗਏ, ਉੱਥੋਂ ਦੀ ਫੇਰ ਅੰਦਰ ਵੜ ਗਏ ਬਾਹਰ ਕੋਲ ਦੀ, ਮੈਂ ਤੁਹਾਨੂੰ ਦਿਖਾਉਂਗੀ। ਤੇ ਫਿਰ ਜਦੋਂ ਅੰਦਰ ਚਲੇ ਗਏ, ਜਦੋਂ ਉਹਨਾਂ ਨੇ ਬਾਰ ਸਾਡਾ ਲਾ ਲਿਆ ਨੱਪ ਕੇ ਜਾਲੀ ਵਾਲਾ, ਤੇ ਫਿਰ ਜਦੋਂ ਉਹਨਾਂ ਨੇ ਕਿਹਾ ਵੀ ਆਹ ਕੀ ਰੱਸਾ ਜਿਹਾ ਪਿਆ, ਜਦੋਂ ਨੀਚੇ ਦੇਖਿਆ ਬਾਹਰ ਲਾ ਕੇ ਤੇ ਸੱਪ ਐਡਾ ਵੱਡਾ ਮੋਟਾ ਸੱਪ ਸੀ ਪੂਰਾ, ਤੇ ਪੂਰਾ ਜ਼ਹਿਰੀਲਾ ਸੱਪ ਸੀ। ਮੈਂ ਤੁਹਾਨੂੰ ਬਾਹਰ ਦਿਖਾਉਂਦੀ ਕਿੱਥੇ ਬੈਠਾ ਸੀ ਗਾਇਸ। ਤੇ ਬਹੁਤ ਜ਼ਿਆਦਾ ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਜੀ, ਮੇਰੇ ਹਸਬੈਂਡ ਦੇ ਸਿਰ ਤੇ ਸਾਰਾ ਘਰ ਆ, ਮੇਰੇ ਬੱਚੇ, ਮੇਰਾ ਸਾਰਾ, ਮੇਰਾ ਤਾਂ ਕੋਈ ਹੈ ਵੀ ਨਹੀਂਗਾ ਨਾ, ਮਾਂ ਪਿਓ ਕੋਈ ਨਹੀਂ ਹੈਗਾ। ਤੇ ਬਹੁਤ ਹੀ ਜ਼ਿਆਦਾ ਜਾਣੀ ਦੀ ਰਾਤ ਮੈਨੂੰ ਵਾਕਈ ਯਕੀਨ ਆ ਗਿਆ ਕਿ ਪਰਮਾਤਮਾ ਹੈਗੇ ਆ, ਰੱਬ ਹੈਗੇ ਆ। ਮੇਰੇ ਵਰਗੇ ਦਾ ਸੱਚੀ ਗੱਲ ਆ, ਵਾਹਿਗੁਰੂ ਨੂੰ ਪਤਾ ਕਿ ਮੇਰਾ ਕੋਈ ਹੈ ਨਹੀਂਗਾ। ਮੈਂ ਦਿਖਾਉਂਦੀ ਗਾਇਸ, ਆਹ ਦੇਖੋ, ਆਹ ਚੀਜ਼ ਤੇ ਬਿਲਕੁਲ ਆਹ ਚੀਜ਼ ਤੇ ਸੱਪ ਬੈਠਾ ਸੀ ਇੱਥੇ, ਇੱਦਾਂ ਗੁੰਝਲੀ ਮਾਰ ਕੇ ਇੱਦਾਂ, ਤੇ ਉਹ ਦਿਖਿਆ ਹੀ ਨਹੀਂਗਾ। ਜਦੋਂ ਸਾਡੀ ਆ ਬਾਹਰ ਦੀ ਐਂਟਰੀ ਖੋਲ੍ਹਦੇ ਹਾਂ ਤੇ ਤੁਹਾਨੂੰ ਆਹ ਦੇਖੋ, ਜਦੋਂ ਆਪਾਂ ਅੰਦਰੋਂ ਆਉਂਦੇ ਹਾਂ, ਆਹ ਦੇਖੋ, ਜਦੋਂ ਆਪਾਂ ਐਂ ਬਾਹਰ ਖੋਲ੍ਹਦੇ, ਆਪਾਂ ਇੱਥੇ ਪੈਰ ਰੱਖਣਾ ਹੁੰਦਾ, ਇੱਥੋਂ ਪੈਰ ਰੱਖ ਕੇ ਇੱਦਾਂ ਆਉਣਾ ਹੁੰਦਾ ਗਾ।
ਤੇ ਇਹ ਦੇਖ ਲਓ, ਪੈਰ ਨਾ ਮੇਰੇ ਹਸਬੈਂਡ ਨੇ ਇੱਥੇ ਰੱਖਿਆ, ਇੱਧਰੋਂ ਆ ਕੇ ਇੱਦਾਂ ਚੱਕ ਕੇ ਚਾਬੀ ਲੈ ਕੇ, ਇੱਥੇ ਮੋਟਰਸਾਈਕਲ ਖੜ੍ਹਾ ਸਾਡਾ, ਇੱਧਰੋਂ ਲੈ ਕੇ ਇੱਦਾਂ ਹੀ ਵੜ ਗਏ। ਜਦੋਂ ਅਸੀਂ ਅੰਦਰ ਵੜ ਗਏ ਹਸਬੈਂਡ ਮੇਰੇ, ਫਿਰ ਜਦੋਂ ਉਹਨੇ ਵੇਖਿਆ ਪਤਾ ਨਹੀਂ ਇੱਥੇ ਕੀ ਚੀਜ਼ ਆ, ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ। ਫਿਰ ਜਿਵੇਂ ਖੜਕਾ ਵੀ ਬਹੁਤ ਕੀਤਾ, ਅਸੀਂ ਵੀਡੀਓ ਬਣਾਈ, ਬਿਲਕੁਲ ਵੀ ਹਿੱਲਿਆ ਨਹੀਂ ਹੈਗਾ ਗਾ। ਫਿਰ ਸੋਟੀ ਲੈ ਕੇ ਅਸੀਂ ਮਤਲਬ ਦੂਜਾ ਉਹਨੂੰ ਹਿਲਾਇਆ, ਹਿੱਲਿਆ ਨਹੀਂ ਹੈਗਾ। ਅਸੀਂ ਕਿਹਾ ਮਰਿਆ ਹੋਊਗਾ ਵੀ ਕਿਤੋਂ। ਫਿਰ ਮੈਂ ਕਿਹਾ ਮਰਿਆ ਸੱਪ ਇੱਥੇ ਕਿਵੇਂ ਆ ਗਿਆ? ਤੇ ਫਿਰ ਜਦੋਂ ਉਹਨੂੰ ਅਸੀਂ ਨਾ ਉੱਥੋਂ ਲੈ ਕੇ ਸੋਟੀ ਦੇ ਨਾਲ ਸਿੱਟਿਆ ਸਿੱਟਿਆ ਇੱਥੋਂ ਤੱਕ ਲਿਆਏ। ਵੈਸੇ ਕਿਹਾ ਵੀ ਮਾਰਨਾ ਨਹੀਂ ਹੈਗਾ, ਸਾਉਣ ਦਾ ਮਹੀਨਾ, ਵੀ ਉਹਨੂੰ ਬਾਹਰ ਕੱਢ ਦਾਂਗੇ। ਤੇ ਜਦੋਂ ਇੱਥੇ ਆ ਗਿਆ, ਫਿਰ ਉਹ ਭੱਜਿਆ, ਇੱਕਦਮ ਇੱਧਰ ਨੂੰ ਭੱਜਿਆ ਤੇ ਫਿਰ ਵੀ ਬਚਾਅ ਹੋ ਗਿਆ, ਕਿਉਂਕਿ ਮੇਰੇ ਹਸਬੈਂਡ ਦੇ ਪੈਰਾਂ ਕਨੀ ਨੂੰ ਭੱਜਿਆ ਉਹ, ਤੇ ਫਿਰ ਵੀ ਮਤਲਬ ਪਿੱਛੇ ਭੱਜ ਕੇ ਹੋਏ ਤੇ ਫਿਰ ਅਸੀਂ ਸੋਟੀ ਦੇ ਨਾਲ ਮਾਰ ਮਾਰ ਕੇ ਬਾਹਰ ਭੇਜਤਾ, ਜਾਣੀ ਦੀ ਝੋਨੇ 'ਚ ਚਲੇ।
ਦੇਖੋ ਜੀ ਗਾਇਸ, ਆਹ ਸੱਪ ਸੀ ਸਾਡੇ ਬਾਰ ਕੋਲੇ ਬੈਠਾ। ਤੁਸੀਂ ਆਪ ਹੀ ਵੇਖ ਸਕਦੇ ਆ ਕਿੰਨਾ ਲੰਮਾ ਤੇ ਕਿੱਦਾਂ ਦਾ ਸੱਪ ਆ। ਮੈਨੂੰ ਤਾਂ ਦੇਖ ਕੇ ਧੁਰ ਧੁਰੀ ਚੜ੍ਹਦੀ ਆ, ਡਰ ਬਹੁਤ ਜ਼ਿਆਦਾ ਲੱਗਦਾ ਸੀ। ਬੜੀ ਮੁਸ਼ਕਲ ਨਾਲ ਉਸ ਪਰਮਾਤਮਾ ਦੀ ਕਿਰਪਾ ਨਾਲ ਜਾਨ ਬਚੀ। ਦੇਖੋ ਜਿਵੇਂ ਅਸੀਂ ਲੰਘੀ ਜਾਂਦੇ ਹਾਂ, ਸਾਰਾ ਖੜਕਾ ਵੀ ਹੁੰਦਾ ਤੇ ਬਿਲਕੁਲ ਨਹੀਂ ਹਿੱਲਿਆ, ਟਸ ਤੋਂ ਮਸ ਨਹੀਂ ਹੋਇਆ ਗਾ ਇਹ। ਹਾਂਜੀ, ਆਹ ਦੇਖਿਓ, ਪਤਾ ਨਹੀਂ ਕੀ ਹੈ, ਕਿੱਦਾਂ ਦਾ ਕੀੜਾ। ਸਾਡੇ ਘਰੇ ਨਾ ਇੱਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਭੈੜੀਆਂ ਭੈੜੀਆਂ ਨਿਕਲਦੀਆਂ, ਪਤਾ ਨਹੀਂ ਕੀ ਗੱਲ ਆ। ਤੁਸੀਂ ਦੱਸਿਓ ਕਮੈਂਟ ਦੇ ਵਿੱਚ ਵੀ ਇਹ ਕੀ ਚੀਜ਼ ਆ, ਕਿੱਦਾਂ ਦੀ।
ਹੈਲੋ ਗਾਇਸ, ਸਾਡੇ ਘਰੇ ਇੱਕ ਸੱਪ ਆ ਗਿਆ ਵੱਡਾ ਸਾਰਾ। ਤੁਸੀਂ ਵੀਡੀਓ को ਲਾਈਕ, ਚੈਨਲ को ਸਬਸਕ੍ਰਾਈਬ ਕਰ ਦਿਓ।
ਵੀਡੀਓ ਪੂਰੀ ਵੇਖਿਓ।
ਵੀਡੀਓ ਪੂਰੀ ਦੇਖਿਓ।
ਬਾਏ ਕਰਦੇ।
Bye guys.
ਦੇਖੋ ਜੀ, ਸਾਡੇ ਖਾਣ ਜੋਗੀ ਸਬਜ਼ੀ ਨਿਕਲ ਆਈ ਜੀ। ਘਰ ਦੀ ਸਬਜ਼ੀ ਦਾ ਬਹੁਤ ਫਾਇਦਾ ਹੁੰਦਾ ਹੈ ਨਾ, ਬਿਨਾਂ ਰੇਹ ਸਪਰੇਅ ਤੋਂ ਤੇ ਬਹੁਤ ਹੀ ਸਵਾਦ। ਜਿਹੜੀ ਆਪਾਂ ਮੁੱਲ ਦੀ ਸਬਜ਼ੀ ਲੈਂਦੇ ਹਾਂ, ਉਹ 'ਚ ਉਹ ਟੇਸਟ ਨਹੀਂ ਨਿਕਲਦਾ ਜਿਹੜਾ ਆਪਣੇ ਘਰ ਦੀ ਸਬਜ਼ੀ 'ਚ ਹੁੰਦਾ ਹੈ ਨਾ। ਇਹ ਕਦੇ ਵੀ ਅਜ਼ਮਾ ਕੇ ਦੇਖਿਓ ਤੁਸੀਂ, ਬਹੁਤ ਸਵਾਦ ਬਣਦੀ ਘਰ ਦੀ ਸਬਜ਼ੀ। ਇਸ ਕਰਕੇ ਪਹਿਲਾਂ ਸਾਡੇ ਕੱਦੂ, ਅੱਲਾਂ, ਤੋਰੀਆਂ ਬਹੁਤ ਕੁਛ ਲੱਗਦਾ ਸੀ। ਐਰਕੀ ਕੱਦੂ, ਅੱਲਾਂ, ਤੋਰੀਆਂ, ਆਹ ਦੇਖੋ ਸਬਜ਼ੀ ਸਾਡੀ ਆ ਗਈ। ਤੇ ਐਰਕੀ ਕੱਦੂ, ਅੱਲਾਂ, ਤੋਰੀਆਂ ਇਹ ਨਹੀਂ ਹੋਇਆ, ਮਤਲਬ ਇਹ ਚੀਜ਼ ਨਹੀਂ ਲੱਗੀ। ਆਹ ਦੇਖੋ ਵੱਲ ਤਾਂ ਕਿੱਡੀ ਖੜੀ ਆ, ਉਹ ਤੇ ਚੜ੍ਹ ਗਈ ਆ ਵੱਲ ਤਾਂ, ਦੇਖ ਸਕਦੇ ਤੁਸੀਂ ਕਿੱਡੀ ਲੰਮੀ ਹੋ ਗਈ ਵੱਲ, ਪਰ ਇਹਨੂੰ ਲੱਗਿਆ ਕੁਛ ਨਹੀਂ ਹੈਗਾ ਗਾ। ਤੇ ਆਹ ਕੱਦੂਆਂ ਦੀ ਵੱਲ ਆ, ਦੇਖੋ ਜੀ, ਇਹਨੂੰ ਵੀ ਕੁਛ ਨਹੀਂ ਲੱਗਿਆ, ਫੁੱਲ ਲੱਗ ਲੱਗ ਕੇ ਸੁੱਕੀ ਜਾਂਦੇ ਸੀਗੇ। ਹਾਂਜੀ ਗਾਇਸ, ਦੇਖੋ ਜੀ ਬੱਦਲ ਫੇਰ ਪੂਰਾ ਬੱਦਲ ਚੜ੍ਹ ਕੇ ਪੂਰਾ ਆ ਚੁੱਕਿਆ। ਇੱਧਰ ਦੇਖੋ ਕਾਲਾ ਕਾਲਾ ਦੇਖ ਸਕਦੇ ਆ, ਤੇ ਇੱਧਰ ਸਾਫ਼ ਆ, ਉੱਧਰ ਨੂੰ ਜਾਈ ਜਾਂਦਾ ਸਾਰਾ ਬੱਦਲ। ਤੇ ਮੀਂਹ ਦਾ ਮਤਲਬ ਹਟਣ ਦਾ ਨਾਂ ਨਹੀਂ ਲੈਂਦਾ ਗਾ। ਸਵੇਰੇ ਵੀ ਮੀਂਹ ਸੀ, ਕੱਲ੍ਹ ਵੀ ਸੀਗਾ, ਭੂਰ ਜਿਹੀ ਜਣੀ ਦੀ ਆਈ ਜਾਂਦੀ, ਆਈ ਜਾਂਦੀ ਆ। ਤੇ ਆਹ ਦੇਖੋ ਜੀ, ਪੈਲੀ ਵਿਚਾਰਿਆਂ ਨੇ ਵਾਹਤੀ, ਹੋਰ ਵਾਹੁਣੀ ਸੀ, ਕੀ ਕਰਦੇ ਹਨਾ, ਦੁਬਾਰ ਤੇ ਹੁਣ ਝੋਨਾ ਲੱਗੂਗਾ। ਤੇ ਜਿਨ੍ਹਾਂ ਜਿਨ੍ਹਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ, ਉਹ ਪਰੇ ਦੂਰ, ਉਹ ਵੀ ਦੂਰੀ ਤੋਂ ਲਾਈ ਜਾਂਦੇ ਆ ਝੋਨਾ ਜਿਹੜਾ ਉਹ ਸਾਹਮਣੇ ਜਿੱਥੇ ਦਿਸਦੇ ਹੋਣਗੇ ਬੰਦੇ ਤੁਹਾਨੂੰ ਵਲੌਗ ਦੇ ਵਿੱਚ, ਤੇ ਉਹ ਵੀ ਝੋਨਾ ਦੂਰੀ ਤੋਂ ਲਾਇਆ ਸੀ। ਅੱਜ ਮੋਗੇ ਗਏ ਸੀ, ਉੱਥੇ ਵੀ ਅਸੀਂ ਦੇਖਿਆ ਬਹੁਤ ਥਾਵਾਂ ਤੇ ਝੋਨਾ ਖਰਾਬ ਹੋਇਆ ਸਾਰਿਆਂ ਦਾ ਹਨਾ, ਨੁਕਸਾਨ ਤਾਂ ਬਹੁਤ ਹੋਇਆ ਮੀਂਹ ਦੇ ਨਾਲ। ਹੁਣ ਤਾਂ ਬਾਬਾ ਮੀਂਹ ਨਾ ਪਾਵੇ। ਆਹ ਦੇਖੋ ਸੜਕ ਫੇਰ ਵੀ ਅੱਜ ਮੀਂਹ ਪੈ ਗਿਆ ਸੀ ਥੋੜ੍ਹਾ, ਸੜਕ ਫੇਰ ਗਿੱਲੀ ਹੋਈ ਪਈ ਆ, ਤੇ ਸਾਡੀ ਤਾਂ ਹੀ ਸੜਕ ਟੁੱਟਦੀ ਆ ਮੀਂਹ ਕਰਕੇ। ਦੇਖ ਸਕਦੇ ਆ ਜੀ ਇੱਦਾਂ ਦਾ ਵਿਊ ਆ ਕੁਛ ਮੀਂਹ ਦੇ ਨਾਲ, ਉਹ ਦੇਖ ਕਿੱਧਰ ਜਾਈ ਜਾਂਦਾ, ਤੇ ਇੱਦਾਂ ਦਾ ਕੁਛ ਵਿਊ ਆ ਤੇ ਕਿੰਨਾ ਸੋਹਣਾ ਲੱਗਦਾ ਵੈਸੇ ਹਨਾ। ਤੇ ਪਰ ਮੀਂਹ ਨਾ ਆਵੇ, ਮੀਂਹ ਦਾ ਕਰਕੇ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਸਾਨੂੰ। ਆਹ ਦੇਖੋ ਜੀ ਕਿੰਨਾ ਮੀਂਹ ਚੜ੍ਹਿਆ ਹੁੰਦਾ, ਕਾਲਾ ਕਾਲਾ ਹੋਇਆ ਪਿਆ ਸਾਰਾ। ਆਹ ਵੀਡੀਓ ਦੇ ਵਿੱਚ ਤਾਂ ਥੋੜ੍ਹਾ ਘੱਟ ਲੱਗਦਾ, ਪਰ ਹੁਣ ਰੀਅਲ ਦੇ ਵਿੱਚ ਦੇਖਣ ਬਹੁਤ ਜ਼ਿਆਦਾ ਕਾਲਾ ਕਾਲਾ। ਤੇ ਇੱਕ ਆਹ ਜਿਹੜਾ ਸਾਡਾ ਦਰਖਤ ਆ ਨਾ, ਇਹਨੇ ਸਾਡਾ ਬਹੁਤ ਜ਼ਿਆਦਾ ਲਹੂ ਪੀਤਾ ਆ, ਇੰਨਾ ਜ਼ਿਆਦਾ ਗੰਦ ਆਉਂਦਾ ਨਾ ਇਹਦੇ ਨਾਲ ਨਾ, ਬਹੁਤ ਜ਼ਿਆਦਾ। ਆਹ ਦੇਖੋ ਜੀ ਛੋਟੂ ਜਿਹਾ ਸਾਡਾ ਮਿਰਚਾਂ ਵਾਲਾ ਦਰਖਤ ਹਨਾ, ਤੇ ਇਹ ਕਿੰਨੇ ਸੋਹਣੇ, ਮਤਲਬ ਇਹਨੂੰ ਕਿੰਨੀਆਂ ਮਿਰਚਾਂ ਲੱਗੀਆਂ ਹੋਈਆਂ ਛੋਟੇ ਜਿਹੇ ਪੌਦੇ ਨੂੰ, ਹਨਾ। ਤੇ ਦੇਖੋ ਜੀ, ਸਾਡੇ ਘਰ ਦੀ ਸਬਜ਼ੀ ਆ, ਬਹੁਤ ਹੀ ਪਿਆਰੀ। ਮਤਲਬ ਹੁਣ ਆਪਾਂ ਇਹ ਪੂਰੀਆਂ ਮਿਰਚਾਂ ਕਰਾਰੀਆਂ ਕੌੜੀਆਂ ਕੌੜੀਆਂ ਪੂਰੀਆਂ ਲੱਗੀਆਂ ਹੋਈਆਂ। ਤੇ ਜਿੱਦਾਂ ਕਿ ਤੁਸੀਂ ਦੇਖਿਆ ਭਿੰਡੀਆਂ ਲੱਗੀਆਂ ਹੋਈਆਂ, ਉਧਰ ਬੈਂਗਣੀ ਲੱਗੀ ਹੋਈ, ਇੱਧਰ ਹਰੀਆਂ ਮਿਰਚਾਂ ਵਗੈਰਾ ਉੱਥੇ ਵੀ ਲੱਗੀਆਂ ਹੋਈਆਂ, ਇੱਧਰ ਵੀ ਲੱਗੀਆਂ ਹੋਈਆਂ। ਤੇ ਆਪਾਂ ਕੱਦੂ ਤੋਰੀਆਂ ਦੀ ਵੱਲ ਲੱਗੀ, ਉਹਨਾਂ ਨੂੰ ਕੁਛ ਨਹੀਂ ਲੱਗਿਆ ਹੈਗਾ ਗਾ। ਹਾਂਜੀ, ਆਹ ਦੇਖੋ ਸਾਡਾ ਮੁੰਡਾ ਕਿੱਡਾ ਸਿਆਣਾ, ਸਬਜ਼ੀ ਧੋ ਰਿਹਾ। ਕਹਿੰਦਾ ਮੰਮੀ ਮੈਂ ਧੋਣੀ ਆ, ਤੂੰ ਮੈਨੂੰ ਫੜਾ ਤੇ ਤੂੰ ਮੈਨੂੰ ਵਲੌਗ 'ਚ ਲੈ ਕੇ ਆ। ਕਿਹਾ ਕਿ ਨਹੀਂ ਇਦਾਂ ਤੂੰ ਇਹ?
ਕਿਹਾ ਏ।
ਹਾਂ, ਦੇਖਿਆ, ਇਹ ਸਿਆਣਾ, ਵੈਸੇ ਤਾਂ ਸਿਆਣਾ ਬਹੁਤ ਆ, ਪਰ ਤਾਂ ਵੀ ਬਹੁਤ ਕਰਦਾ, ਫਿਰ ਇਹ ਕੁੱਟ ਵੀ ਬਹੁਤ ਪੈਂਦੀ ਵਿਚਾਰੇ ਦੇ। ਪਰ ਚੱਲ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਬੱਚੇ ਨੂੰ ਸਮਝਾਉਣ ਦੇ ਲਈ, ਸਹੀ ਰਸਤੇ ਤੇ ਲਿਆਉਣ ਲਈ ਕੁੱਟਣਾ ਵੀ ਜ਼ਰੂਰੀ ਆ, ਝਿੜਕਣਾ ਵੀ ਜ਼ਰੂਰੀ ਆ। ਮਾਂ ਸਾਰਾ ਕੁਝ ਕਰਦੀ ਆ ਇੱਕ ਬੱਚੇ ਦੇ ਲਈ, ਜਦੋਂ ਬੱਚੇ ਨੂੰ ਸਮਝਾਉਣਾ ਆਉਂਦਾ ਤੇ ਪਿਆਰ ਵੀ ਕਰਦੀ ਆ ਨਾ, ਇਸ ਕਰਕੇ ਆਪਾਂ ਇਹਨੂੰ ਪਿਆਰ ਵੀ ਕਰਦੇ ਆ ਤੇ ਝਿੜਕਦੇ ਵੀ ਆ। ਤੇ ਸਮਾਰ ਕੇ ਧੋ ਲਾ। ਤੇ ਦੇਖੋ ਜੀ, ਇਦਾਂ ਬੱਚਿਆਂ ਨੂੰ ਥੋੜ੍ਹੇ ਛੋਟੇ ਛੋਟੇ ਨੂੰ ਕੰਮ ਲਾਓ, ਕਿਉਂਕਿ ਮੇਰਾ ਵੱਡਾ ਮੁੰਡਾ ਜਿਹੜਾ ਉਹ ਬਿਲਕੁਲ ਵੀ ਕੰਮ ਨਹੀਂ ਕਰਕੇ ਖੁਸ਼ ਹੈਗਾ। ਗਾਲਾਂ ਗੂਲਾਂ ਕੱਢ ਕੇ ਕੰਮ ਕਰਾਉਂਦੇ ਆ, ਤੇ ਇਹ ਛੋਟਾ ਕਰਕੇ ਤੇ ਇਹ ਸਿਆਣਾ ਕਰਕੇ, ਇਹਨੂੰ ਛੋਟੇ ਜਿਹੇ ਤੋਂ ਲਾਵਾਂਗੇ ਕੰਮ ਕਰਨਾ ਆਪਾਂ ਘਰ ਦੇ ਨਿੱਕੇ ਨਿੱਕੇ, ਤੇ ਫਿਰ ਇਹ ਮੇਰੇ ਨਾਲ ਕੰਮ ਕਰਾਇਆ ਕਰੂਗਾ, ਹਨਾ। ਆਇਆ ਇਹ ਸਿਆਣਾ ਮੇਰਾ ਛੋਟਾ। ਆਹ ਦੇਖੋ ਜੀ, ਕੇਲੇ ਖਾਈ ਜਾਂਦੀ ਆ, ਕਿਸੇ ਨੂੰ ਪੁੱਛਿਆ ਨੀਗਾ, ਕੱਲੀ ਨੇ ਚੱਕ ਲਿਆ।
ਆਪੇ ਖਾ ਲੈ, ਮੈਂ ਕਹਿੰਦਾ।
ਆਹ ਦੇਖੋ ਜੀ, ਸਦਾਬਹਾਰ ਵਾਲੇ ਫੁੱਲ ਕਿੰਨੇ ਘੈਂਟ ਲੱਗਦੇ ਹੋਏ ਵੀ ਕਿੱਥੇ, ਦੇਖੋ ਕਿਹੋ ਜਿਹੀ ਜਗ੍ਹਾ ਤੇ ਆ, ਕਿੰਨੇ ਸੋਹਣੇ ਸੋਹਣੇ ਹਨਾ, ਬੜੇ ਪਿਆਰੇ, ਹੁਣ ਤਾਂ ਬਹੁਤ ਸੋਹਣੇ ਲੱਗਦੇ ਇਹ।
ਵਾਓ, ਕਿੰਨੇ ਸੋਹਣੇ ਲੱਗਦੇ ਪਏ ਨੇ ਫੁੱਲ। Wow wow.
Vlog ਬਹੁਤ ਲੰਮਾ ਹੋ ਗਿਆ ਤੇ ਮੈਂ ਵਲੌਗ ਦਾ ਕਰਦੀ ਹਾਂ ਐਂਡ। ਤੁਸੀਂ ਵੀਡੀਓ ਕਿਵੇਂ ਲੱਗੀ ਜਰੂਰ ਦੱਸਣਾ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ ਜੀ। ਤੇ ਖੁਸ਼ ਰਹੋ ਤੇ ਖੁਸ਼ ਰੱਖੋ। ਤੇ ਬਸ ਇਹ ਚੀਜ਼ ਸੀਗੀ। ਤੇ ਵੀਡੀਓ ਧਿਆਨ ਨਾਲ ਦੇਖ ਲਿਓ ਤੇ ਵੀ ਜਰੂਰ ਦੱਸਿਓ ਕਿ ਮੈਂ ਇਦਾਂ ਦਾ ਕੀ ਕਰਾਂ, ਹਨਾ। ਸਾਡੇ ਸੱਪ ਬਹੁਤ ਜ਼ਿਆਦਾ ਆਉਂਦੇ ਆ, ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਸੱਪ ਆਉਂਦੇ ਆ ਗਾਇਸ। ਠੀਕ ਹੈ ਜੀ, ਬਾਏ ਬਾਏ।